ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ ਪੰਜਾਬ YouTube channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਚਾਰ ਤੋਂ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ ਆ ਜਿਹੜਾ ਕੀ ਕਰਵਟ ਲੈਣ ਵਾਲਾ। ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨ ਜਾ ਰਿਹਾ ਵੈਸਟਰਨ ਡਿਸਟਰਬੈਂਸ ਪੰਜਾਬ ਦੇ ਮੌਸਮ ਤੇ ਕਿੰਨਾ ਅਸਰ ਕਰੂਗਾ, ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਕਿੰਨਾ ਭਾਰੀ ਮੀਂਹ ਪੈ ਸਕਦਾ, ਗੜੇਮਾਰੀ ਹੋਣ ਦੀ ਸੰਭਾਵਨਾ, ਉਹ ਸਾਰਾ ਕੁਝ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰ ਲਈਏ ਇਸ ਵਕਤ ਹਵਾਵਾਂ ਦੀ ਦਿਸ਼ਾ ਦੀ, ਤਾਂ ਪੰਜਾਬ ਦੇ ਵਿੱਚ ਇਸ ਵਕਤ ਤੇਜ਼ੀ ਦੇ ਨਾਲ ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ, ਜਿਹਦੇ ਨਾਲ ਧੂੰਆਂ ਧਾਂਦਲਾ ਜਿਹੜਾ ਉਹ ਦਿਨ ਵੇਲੇ ਤਾਂ ਕਾਫੀ ਜਲਦੀ ਨਾਲ ਖਿੰਡ ਜਾਂਦਾ, ਲੇਕਿਨ ਜਿਉਂ ਹੀ ਰਾਤ ਹੁੰਦੀ ਆ ਜਾਂ ਸ਼ਾਮ ਦਾ ਟਾਈਮ ਜਾਂ ਤੜਕਸਾਰ ਆ ਜਿਹੜਾ ਉਹ ਧੂੰਆਂ ਧਾਂਦਲ ਬਹੁਤ ਜ਼ਿਆਦਾ ਇਕੱਠਾ ਹੋ ਜਾਂਦਾ ਪੰਜਾਬ ਦੇ ਮੌਸਮ ਦੇ ਵਿੱਚ, ਜਿਹਦੇ ਨਾਲ ਬਹੁਤ ਜ਼ਿਆਦਾ ਮੁਸ਼ਕਲ ਹੋਈ ਪਈ ਆ। ਸਾਹ ਲੈਣ 'ਚ ਬਹੁਤ ਪ੍ਰੋਬਲਮ ਆ ਰਹੀ ਆ ਕਈ ਲੋਕਾਂ ਨੂੰ ਜਿਨ੍ਹਾਂ ਨੂੰ ਸਾਹ ਦੀਆਂ ਬਿਮਾਰੀਆਂ ਨੇ, ਉਹਨਾਂ ਨੂੰ ਕਾਫੀ ਦਿੱਕਤਾਂ ਪੇਸ਼ ਆ ਰਹੀਆਂ ਨੇ। ਦੂਸਰੇ ਪਾਸੇ ਅਰਬ ਸਾਗਰ ਦੇ ਵਿੱਚ ਬਣਿਆ ਹੋਇਆ ਚੱਕਰਵਾਤ ਆ ਜਿਹੜਾ ਉਹ ਕਮਜ਼ੋਰ ਹੋ ਚੁੱਕਿਆ ਤੇ ਹੌਲੀ ਹੌਲੀ ਗੁਜਰਾਤ ਤੇ ਰਾਜਸਥਾਨ ਦੇ ਦੱਖਣੀ ਭਾਗਾਂ ਵੱਲ ਨੂੰ ਵਧ ਰਿਹਾ, ਜਿਹਦੇ ਕਰਕੇ ਰਾਜਸਥਾਨ ਤੇ ਗੁਜਰਾਤ ਦੇ ਕੁਝ ਭਾਗਾਂ ਦੇ ਵਿੱਚ, ਮਹਾਰਾਸ਼ਟਰ ਦੇ ਕੁਝ ਭਾਗਾਂ 'ਚ ਹਲਕੀ ਦਰਮਿਆਨੀ ਵਰਖਾ ਹੋ ਰਹੀ ਆ। ਹੁਣ ਉਸ ਤੋਂ ਬਾਅਦ ਤਿੰਨ ਤਰੀਕ ਤੋਂ ਲੈ ਕੇ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨ ਜਾ ਰਿਹਾ, ਜਿਹਦੇ ਨਾਲ ਹਵਾਵਾਂ ਦੀ ਦਿਸ਼ਾ ਜਿਹੜੀ ਉਹ ਕੱਲ੍ਹ ਸ਼ਾਮ ਤੋਂ ਚੇਂਜ ਹੋਣ ਦੀ ਸੰਭਾਵਨਾ ਜਿਹੜੀ ਬਣ ਰਹੀ ਆ ਤੇ ਪੂਰਬ ਦੀਆਂ ਹਵਾਵਾਂ ਬਹੁਤ ਤੇਜ਼ੀ ਦੇ ਨਾਲ ਪੰਜਾਬ ਦੇ ਵਿੱਚ ਚੱਲਣਗੀਆਂ। ਤੇ ਚਾਰ ਤਰੀਕ ਤੋਂ ਇਹ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰੂਗਾ, ਜਿਹਦੇ ਨਾਲ ਜੰਮੂ ਕਸ਼ਮੀਰ ਦੇ ਵਿੱਚ ਉਚੇਰੇ ਪਹਾੜੀ ਇਲਾਕਿਆਂ ਤੋਂ ਲੈ ਕੇ ਨਿਚਲੇ ਇਲਾਕਿਆਂ ਦੇ ਵਿੱਚ ਭਾਰੀ ਬਰਫ਼ਬਾਰੀ ਹੋ ਸਕਦੀ ਹੈ। ਕਈ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਵਰਖਾ ਦੇ ਨਾਲ ਤੇਜ਼ ਵਰਖਾ ਹੋ ਸਕਦੀ ਹੈ ਤੇ ਨਾਲ ਦੀ ਨਾਲ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚ ਵੀ ਬਰਫ਼ਬਾਰੀ ਤੇ ਵਰਖਾ ਦੀਆਂ ਗਤੀਵਿਧੀਆਂ ਹੋਣ ਦੀ ਸੰਭਾਵਨਾ। ਤੇ ਇਹ ਵੈਸਟਰਨ ਡਿਸਟਰਬੈਂਸ ਦੇ ਨਾਲ ਇੱਕ ਪ੍ਰੇਰਿਤ ਚੱਕਰਵਾਤ ਆ ਜਿਹੜਾ ਉਹ ਪਾਕਿਸਤਾਨ ਦੇ ਭਾਗਾਂ ਤੇ ਬਣੂਗਾ, ਜਿਹਦੇ ਨਾਲ ਪੂਰੀ ਪੂਰਬ ਦੀ ਹਵਾ ਜਿਹੜੀ ਆ ਉਹ ਉੱਤਰ ਵੱਲ ਨੂੰ, ਪਹਾੜੀ ਇਲਾਕਿਆਂ ਵੱਲ ਨੂੰ ਤੇ ਮੈਦਾਨੀ ਇਲਾਕਿਆਂ ਵੱਲ ਨੂੰ ਪਹੁੰਚੂਗੀ, ਜਿਹਦੇ ਨਾਲ ਪੰਜਾਬ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਚਾਰ ਤਰੀਕ ਨੂੰ। ਚਾਰ ਤਰੀਕ ਤੋਂ ਦੁਪਹਿਰ ਤੋਂ ਬਾਅਦ ਜਿਹੜਾ ਇਹ ਸਿਸਟਮ ਆ, ਇਹਦੇ ਕਰਕੇ ਬੱਦਲ ਆ ਜਿਹੜੇ ਉਹ ਬਣਨਗੇ ਪਾਕਿਸਤਾਨ ਵਾਲੇ ਭਾਗਾਂ ਪਾਸੇ ਤੇ ਜੰਮੂ ਕਸ਼ਮੀਰ ਦੇ ਭਾਗਾਂ ਤੇ, ਜੋ ਕਿ ਪੰਜਾਬ ਵੱਲ ਨੂੰ ਅੱਗੇ ਵਧਣਗੇ ਤੇ ਪੰਜਾਬ ਦੇ ਜਿਹੜੇ ਕਈ ਇਲਾਕੇ ਆ ਇਹਦੀ ਚਪੇਟ ਦੇ ਵਿੱਚ ਆਉਣਗੇ। ਅੰਮ੍ਰਿਤਸਰ, ਤਰਨਤਾਰਨ, ਮੋਗਾ, ਲੁਧਿਆਣਾ, ਪਠਾਨਕੋਟ, ਗੁਰਦਾਸਪੁਰ, ਇਸ ਤੋਂ ਬਿਨਾਂ ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਕਪੂਰਥਲਾ, ਰੋਪੜ, ਨੰਗਲ, ਮੋਹਾਲੀ, ਚੰਡੀਗੜ੍ਹ, ਪਟਿਆਲਾ, ਸੰਗਰੂਰ ਅਤੇ ਬਰਨਾਲੇ ਦੇ ਕੁਝ ਹਿੱਸੇ, ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਬੱਦਲ ਬਣ ਸਕਦੇ ਆ ਤੇ ਕਈ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਵਰਖਾ ਤੇ ਕਿਤੇ ਕਿਤੇ ਤੇਜ਼ ਵਰਖਾ, ਜਿਹੜੇ ਪਹਾੜੀ ਇਲਾਕਿਆਂ ਦੇ ਨਾਲ ਇਲਾਕੇ ਆ ਉਹਨਾਂ ਇਲਾਕਿਆਂ ਦੇ ਵਿੱਚ ਤੇਜ਼ ਵਰਖਾ ਹੋ ਸਕਦੀ ਆ। ਇਹ ਸਿਸਟਮ ਬਹੁਤ ਤੇਜ਼ੀ ਨਾਲ ਗੁਜ਼ਰੇਗਾ, ਜਾਣੀ ਕਿ ਚਾਰ ਤਰੀਕ ਨੂੰ ਦੁਪਹਿਰ ਤੋਂ ਬਾਅਦ ਜਿਹੜਾ ਇਹਦਾ ਅਸਰ ਆ ਪੰਜਾਬ ਵੱਲ ਨੂੰ ਵਧੂਗਾ ਤੇ ਬੜੀ ਤੇਜ਼ੀ ਦੇ ਨਾਲ ਹੁੰਦਾ ਹੋਇਆ ਦੁਪਹਿਰ ਤੋਂ ਲੈ ਕੇ ਸ਼ਾਮ ਤੇ ਰਾਤ ਤੜਕਸਾਰ ਹੁੰਦੇ ਹੋਏ ਪੰਜ ਤਰੀਕ ਨੂੰ ਇਹ ਜਿਹੜਾ ਸਿਸਟਮ ਆ ਉਹ ਉਹਦੇ ਕਰਕੇ ਜਿਹੜੇ ਬੱਦਲਬਾਈ ਹੋਊਗੀ, ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਉਹ ਅੱਗੇ ਲੰਘ ਜਾਣਗੀਆਂ। ਤੇ ਜਿਹੜੇ ਦੱਖਣੀ ਇਲਾਕੇ ਆ ਜਿਵੇਂ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਮਲੋਟ, ਅਬੋਹਰ, ਫਾਜ਼ਿਲਕਾ, ਬਠਿੰਡਾ, ਇਹਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਹੋ ਸਕਦੀ ਆ, ਹਲਕੀ ਫੁਲਕੀ ਕਿਣਮਿਣ ਵੀ ਹੋ ਸਕਦੀ ਆ। ਜੇਕਰ ਬੱਦਲ ਆ ਜਿਹੜੇ ਉਹ ਥੋੜ੍ਹੇ ਦੱਖਣਵਰਤੀ ਹੁੰਦੇ ਆ, ਪਾਕਿਸਤਾਨ ਦੇ ਕੁਝ ਹੋਰ ਭਾਗਾਂ ਤੇ ਅੱਗੇ ਨੂੰ ਵੱਧਦੇ ਆ, ਤੇ ਤਾਂ ਉਹ ਬੱਦਲ ਆ ਜਿਹੜੇ ਉਹ ਇਹਨਾਂ ਭਾਗਾਂ ਦੇ ਵਿੱਚ ਵੀ ਕੁਝ ਦਰਮਿਆਨੀ ਵਰਖਾ ਦੇ ਸਕਦੇ ਆ, ਨਹੀਂ ਤਾਂ ਹਲਕੀ ਵਰਖਾ ਜਾਂ ਬੱਦਲਵਾਈ ਹੋ ਸਕਦੀ ਆ, ਹਵਾਵਾਂ ਚੱਲਣਗੀਆਂ। ਕਿਉਂਕਿ ਤੁਸੀਂ ਦੇਖ ਸਕਦੇ ਹੋ ਪੰਜ ਤਰੀਕ ਨੂੰ ਸੁਬਾਹ ਸੱਤ ਅੱਠ ਵਜੇ ਨੂੰ ਹੀ ਜਿਹੜੀਆਂ ਪੱਛਮ ਦੀਆਂ ਹਵਾਵਾਂ ਨੇ ਉਹ ਚੱਲਣੀਆਂ ਸ਼ੁਰੂ ਹੋ ਜਾਣੀਆਂ ਪੰਜਾਬ ਦੇ ਦੱਖਣੀ ਇਲਾਕਿਆਂ ਤੇ, ਤੇ ਬਾਕੀ ਭਾਗਾਂ ਦੇ ਵਿੱਚ ਪੂਰਬ ਦੀ ਹਵਾ ਜਿਹੜੀ ਹਲਕੀ ਫੁਲਕੀ ਚੱਲੂਗੀ ਤੇ ਹੌਲੀ ਹੌਲੀ ਉਹ ਇਹਦਾ ਅਸਰ ਆ ਜਿਹੜਾ ਪੰਜ ਤਰੀਕ ਨੂੰ ਸ਼ਾਮ ਤੱਕ ਪੂਰੀ ਤਰ੍ਹਾਂ ਖਤਮ ਹੋ ਜਾਣਾ, ਪਹਾੜੀ ਇਲਾਕਿਆਂ 'ਚੋਂ ਵੀ, ਮੈਦਾਨੀ ਇਲਾਕਿਆਂ 'ਚੋਂ ਵੀ। ਕਿਤੇ ਛਿਟਮੁਟ ਕਾਰਵਾਈ ਆ ਜਿਹੜੀ ਪਹਾੜੀ ਇਲਾਕਿਆਂ 'ਚ ਹੋ ਸਕਦੀ ਆ ਪੰਜ ਤਰੀਕ ਦੀ ਸ਼ਾਮ ਤੱਕ। ਜ਼ਿਆਦਾ ਅਸਰ ਆ ਜਿਹੜਾ ਉਹ ਚਾਰ ਤਰੀਕ ਦੀ ਦੁਪਹਿਰ ਤੋਂ ਬਾਅਦ ਪੰਜ ਤਰੀਕ ਦੀ ਦੁਪਹਿਰ ਤੱਕ ਮੇਨ ਇਹਦਾ ਅਸਰ ਰਹਿਣਾ, ਪਰ ਪੰਜਾਬ ਦੇ ਭਾਗਾਂ ਦੇ ਉੱਤੇ ਮਤਲਬ ਕੁਝ ਘੰਟੇ, ਜਿਵੇਂ ਪੰਜ ਤੋਂ ਸੱਤ ਘੰਟਿਆਂ ਦੇ ਵਿੱਚ ਹੀ ਇਹਦਾ ਅਸਰ ਆ ਜਿਹੜਾ ਉਹ ਖਤਮ ਹੋਣ ਦੀ ਸੰਭਾਵਨਾ, ਤੇ ਤੇਜ਼ੀ ਨਾਲ ਵਰਖਾ ਕਰਕੇ ਇਹਨੇ ਅੱਗੇ ਲੰਘ ਜਾਣਾ। ਉਸ ਤੋਂ ਬਾਅਦ ਉੱਤਰ ਦੀਆਂ, ਪੱਛਮ ਦੀਆਂ ਠੰਡੀਆਂ ਹਵਾਵਾਂ, ਪਹਾੜ ਜਿਹੜੇ ਲੱਦੇ ਹੋਏ ਬਰਫ਼ ਨਾਲ, ਉਹ ਜਿਹੜੀਆਂ ਹਵਾਵਾਂ ਪੰਜਾਬ ਦੇ ਵਿੱਚ ਐਂਟਰ ਹੋਣਗੀਆਂ, ਉਹਦੇ ਨਾਲ ਇੱਕੋ ਦਮ ਠੰਡ ਦੇ ਵਿੱਚ ਵਾਧਾ ਹੋਊਗਾ। ਤਾਪਮਾਨ ਆ ਜਿਹੜਾ ਉੱਪਰਲਾ ਵੀਹ ਡਿਗਰੀ ਤੱਕ ਆ ਸਕਦਾ, ਨੀਚੇ ਵਾਲਾ ਦਸ ਬਾਰਾਂ ਤੋਂ ਲੈ ਕੇ ਪੰਦਰਾਂ ਡਿਗਰੀ ਤੱਕ ਜਾ ਸਕਦਾ, ਜਿਹਦੇ ਨਾਲ ਠੰਡ ਮਹਿਸੂਸ ਹੋਣੀ ਸ਼ੁਰੂ ਹੋ ਜੂ। ਜਿਹੜੀ ਤਲਖੀ ਮਹਿਸੂਸ ਹੁੰਦੀ ਸੀ ਉਹ ਬਿਲਕੁਲ ਸਦਾ ਲਈ ਆ ਜਿਹੜੀ ਉਹ ਖਤਮ ਹੋ ਜੂਗੀ। ਉਸ ਤੋਂ ਬਾਅਦ ਜਿਹੜਾ ਕੋਈ ਵੀ ਸਿਸਟਮ ਆ ਉਹ ਉੱਤਰ ਭਾਰਤ ਨੂੰ ਪ੍ਰਭਾਵਿਤ ਨਹੀਂ ਕਰ ਰਿਹਾ। ਉਸ ਤੋਂ ਬਾਅਦ ਇੱਕ ਗਿਆਰਾਂ ਬਾਰਾਂ ਤਰੀਕ ਨੂੰ ਇੱਕ ਸਿਸਟਮ ਆ ਜਿਹੜਾ ਉਹ ਹਲਕੇ ਦਰਜੇ ਦਾ ਵੈਸਟਰਨ ਡਿਸਟਰਬੈਂਸ ਆ, ਉਹ ਪਹਾੜੀ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ। ਉਹਦੇ ਬਾਰੇ ਜੋ ਵੀ ਅਪਡੇਟ ਹੋਈ ਉਹ ਨਾਲ ਦੀ ਨਾਲ ਆਪਾਂ ਤੁਹਾਨੂੰ ਦੇਵਾਂਗੇ। ਇੱਕ ਸ਼ਕਤੀਸ਼ਾਲੀ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਨਵੰਬਰ ਦੇ ਅਖੀਰਲੇ ਦਿਨਾਂ ਦੇ ਵਿੱਚ, ਯਾਨੀ ਵੀਹ ਤਰੀਕ ਤੋਂ ਬਾਅਦ ਆਉਣ ਦੀ ਸੰਭਾਵਨਾ, ਉਹਦੇ ਬਾਰੇ ਵੀ ਜਿਹੜੀ ਅਪਡੇਟ ਹੋਊਗੀ ਉਹ ਆਪਾਂ ਤੁਹਾਨੂੰ ਦੱਸਾਂਗੇ। ਬੰਗਾਲ ਦੀ ਖਾੜੀ ਦੇ ਵਿੱਚ ਹਾਲੇ ਕੋਈ ਖਾਸ ਹਲਚਲ ਹੈ ਨਹੀਂ ਗੀ, ਉਹ ਵੀ ਜੇਕਰ ਕਿਸੇ ਤਰ੍ਹਾਂ ਦੀ ਹੁੰਦੀ ਆ ਤਾਂ ਉਹ ਦੱਸਿਆ ਜਾਊਗਾ। ਇਹ ਸਿਸਟਮ ਤੋਂ ਬਾਅਦ ਜਿਹੜੀ ਠੰਡ ਆ ਉੱਤਰ ਭਾਰਤ ਦੇ ਵਿੱਚ ਵਧਣੀ ਆ ਜਿਹੜੀ ਉਹ ਸ਼ੁਰੂ ਹੋ ਜੂਗੀ। ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਗਰੁੱਪਾਂ ਦੇ ਵਿੱਚ ਤੇ ਕਮੈਂਟ ਕਰਕੇ ਆਪਣੇ ਸੁਝਾਅ ਵੀ ਦਿਓ। ਤੇ ਇਸ ਤੋਂ ਬਿਨਾਂ ਜਿਹੜੀ ਆਪਾਂ ਤੁਹਾਨੂੰ ਜ਼ਿਲ੍ਹੇਵਾਰ ਸੂਚਨਾ ਦਿੱਤੀ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੀ ਵਰਖਾ ਜਿਹੜੀ ਉਹ ਹੋ ਸਕਦੀ ਆ। ਨਾਲ ਦੀ ਨਾਲ ਦਿੱਲੀ ਦੇ ਵਿੱਚ, ਹਰਿਆਣੇ ਦੇ ਕੁਝ ਭਾਗਾਂ ਦੇ ਵਿੱਚ ਵੀ ਗਰਜ ਚਮਕ ਦੇ ਨਾਲ ਵਰਖਾ ਹੋਣ ਦੀ ਸੰਭਾਵਨਾ, ਉੱਤਰ ਪ੍ਰਦੇਸ਼ ਦੇ ਪੱਛਮੀ ਇਲਾਕਿਆਂ ਦੇ ਵਿੱਚ ਵੀ ਵਰਖਾ ਹੋ ਸਕਦੀ ਆ। ਰਾਜਸਥਾਨ ਦੇ ਕੁਝ ਇਲਾਕੇ ਪ੍ਰਭਾਵਿਤ ਨਹੀਂ ਹੋ ਸਕਦੇ, ਉਹਨਾਂ ਦੇ ਸਿਰਫ ਦੱਖਣੀ ਇਲਾਕੇ ਤੇ ਕੁਝ ਮਹਾਰਾ ਮੱਧ ਪ੍ਰਦੇਸ਼ ਦੇ ਭਾਗ ਆ ਜਿਹੜੇ, ਉਹਨਾਂ ਦੇ ਵਿੱਚ ਵਰਖਾ ਹਲਕੀ ਫੁਲਕੀ ਹੋ ਸਕਦੀ ਆ, ਉਹ ਗੁਜਰਾਤ ਦੇ ਸਿਸਟਮ ਕਰਕੇ। ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਜੀ, ਤੇ ਪੇਜ ਨੂੰ, ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।